ਮੁਹੰਮਦ ਰੋਸ਼ਨ ਹੈ ਜੀ ਮੇਰਾ ਨਾਮ।
ਕਿਸ ਤਰ੍ਹਾਂ ਅੱਗ ਲੱਗੀ ਲੱਗਿਆ?
ਇਹ ਕੁਦਰਤੀ ਅਸੀਂ ਘਰੇ ਸੀਗੇ, ਜਵਾਕ ਸੁੱਤੇ ਪਏ ਸੀ, ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਅੱਗ ਲੱਗੀ ਹੈ। ਸਾਨੂੰ ਅਚਾਨਕ ਜਦ ਉੱਥੇ ਰੌਲਾ ਜਿਹਾ ਪਿਆ ਸੜਕ ਤੇ, ਤਾਂ ਅਸੀਂ ਆਏ ਹਾਂ, ਉੱਥੋਂ ਭੱਜ ਗਏ। ਫਿਰ ਜਦ ਅੱਗ ਸਾਰੇ ਫਿਰ ਚੁੱਕੀ ਸੀ। ਡੰ- ਅਸੀਂ ਚਾਰ ਘਰ ਸੀ, ਚਾਰ ਘਰ।
ਅੱਛਾ, ਕਿੰਨੇ ਘਰ ਸੀ? ਚਾਰ ਘਰ ਨੇ ਇੱਥੇ। ਤੇ ਡੰਗਰ ਕਿਹੜੇ ਕਿਹੜੇ ਬੱਚੇ ਝੁਲਸੇ ਨੇ?
ਡੰਗਰ ਤਕਰੀਬਨ ਜਿਹੜੇ ਅੰਦਰ ਸੀਗੇ ਸਾਰੇ ਹੀ ਮੱਚ ਗਏ।
ਹਾਂ
ਅੱਠ ਦਸ ਡੰਗਰ ਜਿਹਨੇ ਕਟਰੂ ਪਾ ਕੇ ਵੀ ਘੋੜੀ ਇੱਕ ਤੇ ਬੱਕਰੀਆਂ ਨੇ ਤਿੰਨ ਚਾਰ, ਅੱਠ ਦਸ ਡੰਗਰ ਸਾਰੇ ਮੱਚ ਗਏ।
ਹਾਂ। ਅੱਛਾ,
ਤੇ ਅੱਗ ਦੇ ਕਾਰਨਾਂ ਦਾ ਪਤਾ ਲੱਗਿਆ ਕਿਵੇਂ ਲੱਗੀ ਆ?
ਕੋਈ ਪਤਾ ਨਹੀਂ ਜੀ ਲੱਗਿਆ। ਜਵਾਕ ਸੀਗੇ ਅੰਦਰ, ਜਵਾਕ ਵੀ ਸੁੱਤੇ ਪਏ ਜਾਂ ਅਚਾਨਕ ਅੱਗ ਲੱਗੀ ਹੈ, ਫਿਰ ਭੱਜੇ ਨਿਕਲ ਗਏ।
ਬ- ਜੇ ਬੱਚੇ ਬੱਚੇ ਵੀ ਅਹ, ਮੁਸ਼ੱਕਤ ਦੇ ਨਾਲ ਕੱਢੇ ਨੇ ਇੱਕਦਮ ਜਦ ਅੱਗ ਚੜੀ ਆ।
ਬਹੁਤ ਮੁਸ਼ਕਲ ਨਾਲ ਬੱਚੇ, ਬਹੁਤ ਮੁਸ਼ਕਲ ਨਾਲ ਬਚਾਏ, ਨਹੀਂ ਜ਼ਿਆਦਾ ਅਸੀਂ ਪਹੁੰਚੇ ਹਾਂ। ਬਾਕੀ ਆ ਲੋਕਾਂ ਨੇ ਇਕੱਠੇ ਹੋ ਕੇ ਮ- ਮਸਾਂ ਜਵਾਕ ਬਚਾਏ ਨੇ ਸਾਡੇ।
ਕਿੰਨਾ ਨੁਕਸਾਨ ਹੋਇਆ ਕਿੰਨਾ?
ਨੁਕਸਾਨ ਤਾਂ ਤੁਹਾਨੂੰ ਪਤਾ ਹੀ, ਸਾਰਾ ਮਸਾਂ ਵੀ ਘਰ ਦਾ ਸਮਾਨ ਜਿੰਨਾ ਵੀ ਸੀ ਸਭ ਮੱਚ ਗਿਆ, ਕੁਛ ਨਹੀਂ ਬਚਿਆ। ਮੋਟਰਸਾਈਕਲ ਇੱਕ ਨਵਾਂ ਸੀ, ਹੁਣ ਕਢਾ ਕੇ ਲੈ ਗਿਆ ਸੀ, ਇੱਕ ਮਹੀਨਾ ਹੋ ਗਿਆ, ਉਹ ਵੀ ਵਿੱਚ ਹੀ ਮੱਚ ਗਿਆ। ਇਹੀ ਗੁਹਾਰ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਗਰੀਬ ਆਦਮੀ, ਆਪਣਾ ਟਾਈਮ ਪਾਸ ਕਰਦੇ ਸੀ, ਸਾਡੇ ਕੋਲੇ ਬਚਿਆ ਕੁਛ ਨਹੀਂ।
ਕੰਮ ਕੀ ਕਰਦੇ ਹੋ?
ਅਸੀਂ ਮੈਸਾਂ ਦਾ ਦੁੱਧ ਦਾ ਹੀ ਕੰਮ ਸੀ ਮਾੜਾ ਮੋਟਾ, ਦਿਹਾੜੀ ਦੂੜੀ।
ਉਦੋਂ ਮੈਸਾਂ ਬਾਹਰ ਸੀ ਜਦੋਂ ਇਹ ਅੱਗ ਲੱਗੀ?
ਹਾਂ ਜੀ।
ਇਹ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਆਹੀ ਡੰਗਰ ਉਰੇ ਹੁੰਦੇ ਹੀ ਮੱਚ ਜਾਂਦੇ, ਕਿਉਂ ਛੇ ਸੱਤ ਡੰਗਰ ਜਿਹੜੇ ਅੰਦਰ ਸੀ ਉਹ ਤਾਂ ਮੱਚ ਚੁੱਕੇ ਆ।
ਸਰ, ਆਪਣਾ ਘਰ ਤਾਂ ਉੱਧਰ ਉਹਲੇ ਪਾਸੇ ਇਹ ਚਾਰ ਘਰ ਸੀਗੇ ਉਰੇ।
ਅੱਛਾ।
ਆਪਾਂ ਕੱਖ ਲੈ ਕੇ ਰੇਹੜੀ ਤੇ ਪਹੁੰਚੇ ਸੀਗੇ, ਇੰਨੇ ਚੋਂ ਇੱਕ ਜਵਾਕ ਇੱਧਰੋਂ ਭੱਜਦਾ ਗਿਆ, ਕਹਿੰਦਾ ਸਾਡੇ ਛੱਪਰ ਨੂੰ ਅੱਗ ਲੱਗ ਗਈ।
ਹਾਂ। ਅੱਛਾ।
ਇੰਨੇ ਆਪਾਂ ਉਰੇ ਆ ਕੇ ਦੇਖਣ ਲੱਗੇ, ਉਰੇ ਕੁਝ ਨਹੀਂ ਬਚਿਆ ਸੀਗਾ। ਹਾਲਾਂਕਿ ਉਰੇ ਇਸ ਟਾਈਮ ਨੁਕਸਾਨ ਇੰਨਾ ਹੋ ਗਿਆ ਕਿ ਚ- ਪੰਜ ਬੱਕਰੀਆਂ ਮੱਚ ਗਈਆਂ, ਤਿੰਨ ਚਾਰ ਕਟਰੂ ਮੱਚ ਗਏ, ਬਾਕੀ ਘੋੜੀ ਮੱਚ ਗਈ, ਤੁਸੀਂ ਬਾਕੀ ਦੋ ਦੋ ਮੱਝਾਂ ਸੀ ਉਹ ਮੱਚ ਗਈਆਂ, ਬਾਕੀ ਜੋ ਸਮਾਨ ਸੀਗਾ ਘਰ ਦਾ ਸਭ ਕੁਝ ਮੱਚ ਗਿਆ।
ਕਿੰਨੇ ਕੁ ਨੁਕਸਾਨ ਹੋ ਗਿਆ?
ਇਹ ਇਸ ਟਾਈਮ ਅਗਰ ਤੁਸੀਂ ਦੇ- ਦੇਖਿਆ ਜਾਵੇ, ਠੀਕ ਹੈ, ਸਹੀ ਨੁਕਸਾਨ ਲਾਉਣ ਦਸ ਲੱਖ ਦਾ ਨੁਕਸਾਨ ਹੈ ਇਸ ਟਾਈਮ ਚਾਰ ਕਰਨ ਦਾ।
ਤੁਸੀਂ ਆ ਕੇ ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਉਰੇ?
ਹਾਂਜੀ, ਮ- ਜਿਸ ਟਾਈਮ ਮੌਕੇ ਤੇ ਆ ਕੇ ਆਪਾਂ ਦੇਖਿਆ ਜੀ, ਕੁਝ ਵੀ ਨਹੀਂ ਬਚਿਆ ਹੋਇਆ ਸੀਗਾ।
ਹਾਂ।
ਉਸ ਟਾਈਮ ਤਾਂ ਬਸ ਆਪਾਂ ਗੱਡੀ ਵਾਲੇ ਵਾਲੇ ਨੂੰ ਫੋਨ ਕੀਤਾ ਜੀ, ਕੰਟਰੋਲ ਨਹੀਂ ਹੋਇਆ ਕੁਝ ਵੀ ਆਪਾਂ ਨੂੰ। ਫਿਰ ਅ- ਅਖੀਰਕਾਰ ਕਣਕ 'ਚ ਵੀ ਪੈ ਗਈ, ਉਹ ਗੱਡੀ ਵਾਲੇ ਨੇ ਆ ਕੇ ਬੁਝਾਈ ਹੈ।
ਅੱਛਾ।
ਹਾਂ, ਬਾਕੀ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਹੈ ਸਾਰਾ ਕੁਝ।
ਤੇ ਵੱਡਾ ਨੁਕਸਾਨ ਹੋ ਸਕਦਾ ਹੈ, ਜਿਵੇਂ ਨਾਲ ਕਣਕ ਵੀ ਖੜੀ ਆ ਕਿਸੇ ਦੀ।
ਹਾਂਜੀ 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 ਇਹ ਤਾਂ ਇਹ ਤਾਂ ਬਸ ਇਹ ਤਾਂ ਗੱਡੀ ਪਾਣੀ ਵਾਲੀ ਆ ਗਈ, ਨਾਲੇ ਆ ਲੋਕਾਂ ਦੀ ਬੜੀ ਮਿਹਰਬਾਨੀ ਆ, ਮੋਟਰ ਕੋਈ ਇੱਧਰੋਂ ਇੰਨਾ ਚਲਾ ਤਾਂ ਕਣਕ ਬਚਦੀ ਆ, ਬਹੁਤ ਤਕੜਾ ਨੁਕਸਾਨ ਹੋ ਸਕਦਾ ਸੀ, ਹੋਰ ਵੀ ਕਈ ਲੋਕਾਂ ਦਾ ਨੁਕਸਾਨ ਹੋ ਸਕਦਾ ਸੀ। ਆਪਾਂ ਇਹੀ ਅਪੀਲ ਕਰਦੇ ਹਾਂ ਸਰਕਾ- ਸਰਕਾਰ ਅੱਗੇ ਕਿ ਸਾਡੀ ਮਦਦ ਕੀਤੀ ਜਾਵੇ। ਬਾਕੀ ਜੇ ਆ ਭਾਈਚਾਰਾ ਜਿਵੇਂ ਆਪਣਾ ਖੜਾ ਹੈਗਾ, ਇਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ ਇਸ ਟਾਈਮ ਬੁਝਾਉਣ 'ਚ, ਨਹੀਂ ਤਾਂ ਸਾ- ਸਾਡਾ ਕੀ ਮਤਲਬ, ਇਸ ਟਾਈਮ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਹ ਤਾਂ ਇਹਨਾਂ ਨੇ ਆ ਕੇ ਪੈਪਾਂ ਫੜੀਆਂ ਨੇ, ਉਧਰੋਂ ਕਣਕ ਬਚਾ ਕੇ ਬਚ ਜਾਣੇ ਸੀ।
ਹਾਂਜੀ, ਆਹ ਲੋਕ ਨਾ ਉਰੇ ਹੁੰਦੇ ਸਾਡੇ ਜਵਾਕ ਵੀ ਬਚ ਜਾਣੇ ਸੀ। ਇਹਨਾਂ ਨੇ ਬਹੁਤ ਇਹਨਾਂ ਦੀ ਕ- ਮਿਹਰਬਾਨੀ ਕਰਦੇ ਹਾਂ ਵੀ ਇਹਨਾਂ ਨੇ ਆ ਕੇ ਬਹੁਤ ਹੈਲਪ ਕੀਤੀ ਹੈ ਸਾਡੀ, ਜਵਾਕ ਬਚਾ ਲਏ ਸਾਡੇ ਜਣੀ।
ਅੱਛਾ, ਜੇ ਆਉਂਦੇ।
ਕੀ ਦੇਖਿਆ ਆ ਕੇ ਮੌਕੇ ਤੇ?
ਮੌਕੇ ਤੇ ਜਦ ਅਸੀਂ ਪਹੁੰਚੇ ਤਾਂ ਮੱਚ ਗਿਆ ਸੀ, ਸਾ- ਮਾੜਾ ਮੋਟਾ ਹੀ ਰਹਿੰਦਾ ਸੀ ਜਾਣੀ। ਇਹਨਾਂ ਨੇ ਜਵਾਕ ਬਾਹਰ ਕੱਢ ਲਏ ਸੀ, ਕੋਈ ਜਿਹੜਾ ਮਾੜਾ ਮੋਟਾ ਸਮਾਨ ਨੂੰ ਹੱਥ ਪਿਆ ਉਹ ਕੱਢ ਲਿਆ। ਬੜੀ ਇਹਨਾਂ ਦੀ ਮਿਹਰਬਾਨੀ ਜਾਣੀ, ਇਹਨਾਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਇਹਨਾਂ ਦਾ।
ਇਹ ਆਣਕ ਤੱਕ ਅਚਾਨਕ ਅਚਾਨਕ ਲੱਗੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਡੰਗਰ ਵੀ ਮਾਰੇ ਮਾਰੇ ਗਏ, ਦੋ ਤਿੰਨ ਬੱਚੇ ਸੀ, ਉਹ ਲੋਕਾਂ ਨੇ ਬਚਾਏ ਨੇ। ਇਹਨਾਂ ਦੇ ਵਹੀਕਲਸ ਦਾ ਨੁਕਸਾਨ ਹੋਇਆ, ਕਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਗਰੀਬ ਆਦਮੀਆਂ ਨੂੰ ਬਣਦੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਣਾ ਖਸਬ ਜੋ ਹੈ ਗੁਜ਼ਾਰਾ ਕਰ ਸਕਣ।
ਕਿ ਕਿਸ ਤਰ੍ਹਾਂ ਦੇ ਜਿਵੇਂ ਘਰ ਦੀ ਛੱਤਾਂ ਸੀ, ਉਹ ਵੀ ਉੜ ਗਈਆਂ ਸਾਰੀ ਤੇ ਬਿਲਕੁਲ ਸੜਕ ਤੇ ਆ
ਇਹ ਤਾਂ ਜਮੀ ਵਿਚਾਰੇ ਸੜਕ ਤੇ ਆ ਗਏ। ਇਹਨਾਂ ਨੂੰ ਤਾਂ ਵੱਧ ਤੋਂ ਵੱਧ ਮਦਦ ਮਿਲਣੀ ਚਾਹੀਦੀ ਹੈ। ਜਿੰਨੀ ਵੱਧ ਸਰਕਾਰ ਮਦਦ ਕਰੇ, ਉਨਾ ਹੀ ਫਾਇਦਾ ਹੈ। ਇਹ ਗਰੀਬ ਅੱਜ ਨਾਲ ਸਾਡੇ ਬੰਦੇ ਦੀ ਕਣਕ ਸੀ, ਠੇਕੇ ਤੇ ਲਈ ਜ਼ਮੀਨ, ਉਹਦਾ ਵੀ ਨੁਕਸਾਨ ਹੋਣ ਤੋਂ ਬਚ ਗਿਆ, ਗੁਰੂ ਦੀ ਕਿਰਪਾ ਹੋ ਗਈ।
ਨਾਲ ਨਾਲ ਕਣਕ ਵੀ ਸੀਗੀ ਤੇ ਸਾਰੇ
ਉਹ ਵਿਚਾਰੇ ਦੀ ਮਾਤਾ ਦੀ ਡੈਥ ਹੋ ਗਈ ਸੀ, ਉਹ ਸੰਸਕਾਰ ਤੇ ਸੀਗੇ ਸਾਰੇ, ਉਹ ਸਾਰੇ ਭੱਜ ਕੇ ਆਏ। ਹੁਣ ਪਿੰਡਾਂ ਵਾਲੇ ਵੀ ਲੱਗੇ ਹੋਏ ਨੇ। ਸਭ ਦਾ ਧੰਨਵਾਦ ਕਰਦੇ ਹਾਂ ਤੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ ਤੇ ਮੌ- ਤੇ ਜੋ ਕਾਰਵਾਈ, ਸਰਕਾਰ ਨੂੰ ਫਿਰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਗਰੀਬ ਦਾ ਨੁਕਸਾਨ ਪੂਰਾ ਕੀਤਾ ਜਾਵੇ।
ਤੇ ਕਾਰਨਾਂ ਦਾ ਹਲੇ ਫਿਲਹਾਲ ਨਹੀਂ ਪਤਾ ਲੱਗਿਆ ਹੈਗਾ। ਇਹ ਰੋਟੀ ਛੰਨਾ ਦਾ ਏਰੀਆ ਪੈਂਦਾ। ਇੱਥੇ ਗੁੱਜਰ ਬਰਾਦਰੀ ਦੇ ਤਿੰਨ ਚਾਰ ਚਾਰ ਭਰਾ ਨੇ ਆਪਸ ਦੇ ਵਿੱਚ, ਜਿਹੜੇ ਰਿਸ਼ਤੇਦਾਰ ਰਹਿੰਦੇ ਨੇ ਇਕੱਠੇ। ਇੱਥੇ ਬੱਚੇ ਸੀਗੇ ਦੋ ਤਿੰਨ ਇੱਥੇ ਘਰੇ, ਬਾਕੀ ਤਾਂ ਇਹ ਮਾਲ ਪਸ਼ੂ ਲੈ ਕੇ ਬਾਹਰ ਗਏ ਹੋਏ ਸੀ। ਤੇ ਹਲੇ ਪਤਾ ਕਰ ਰਹੇ ਆ ਵੀ ਕਿਵੇਂ ਅੱਗ ਲੱਗੀ ਹੋਈ ਹੈ।
ਗਏ। ਜਿਹੜੇ ਪਸ਼ੂ
ਨੁਕਸਾਨ ਤਾਂ ਅ, ਤਿੰਨ ਚਾਰ ਤਾਂ ਬੱਕਰੀਆਂ ਮਰ ਗਈਆਂ, ਇੱਕ ਇਹਨਾਂ ਦਾ ਛੋਟਾ ਬੱਚਾ ਹੈਗਾ ਬੱਕਰੀਆਂ ਦਾ, ਤੇ ਤਿੰਨ ਚਾਰ ਪਸ਼ੂ ਹੋਰ ਇੰਜਰਡ ਨੇ ਜਿਹੜੇ ਅੱਗ ਨਾਲ ਜਲੇ ਗਏ ਆ। ਇੱਕ ਘੋੜੀ ਆ ਵਿੱਚ ਇਹਨਾਂ ਦੀ।
ਤੇ ਲੋਕਾਂ ਨੇ ਵੀ ਕਹਿੰਦੇ ਜਾਨ ਬਚਾਈ ਆ ਬੱਚਿਆਂ ਦੀ, ਤੇ ਅੰਦਰ ਬੱਚੇ ਸੁੱਤੇ ਪਏ ਸੀ ਅੰਦਰ।
ਹਾਂਜੀ, ਇਹ ਦੱਸਦੇ ਆ ਲੋਕ, ਅਸੀਂ ਤਾਂ ਚਲੋ ਜਾਣਦੇ, ਸਾਨੂੰ ਤਾਂ ਜਦੋਂ ਇਨਫੋਰਮੇਸ਼ਨ ਆਈ ਅਸੀਂ ਉਦੋਂ ਹੀ ਪਹੁੰਚੇ ਆ ਮੌਕੇ ਤੇ ਸਾਰੇ ਜਣੇ। ਤੇ ਬਾਕੀ ਅੱਗ ਬੁਝਾਉਣ ਵਾਲੇ ਆ, ਫਾਇਰ ਬ੍ਰਿਗੇਡ ਵੀ ਆਈ ਹੈ। ਤੇ ਅੱਗ ਹੈ ਇਹ ਜਦਾਂ ਜਿਹੜੀ ਪਰਾਲੀ ਇਕੱਠੀ ਕਰੀ ਹੋਈ ਹੈ, ਇਹ ਤਾਂ ਸੈਵਨ ਬੁਝ ਵੀ ਨਹੀਂ ਸਕਦੀ ਹੈਗੀ ਅੱਗ, ਕਿਉਂਕਿ ਥੱਲੇ ਚੜ ਜਾਂਦੀ ਹੈ ਇਹਦੇ ਅੱਗ। ਇਹ ਤਾਂ ਹੌਲੀ ਹੌਲੀ ਬੁਝੂਗੀ। ਬਾਕੀ ਜਾਨੀ ਨੁਕਸਾਨ ਤੋਂ ਹੋਰ ਤੋਂ ਬੰਦੇ ਵਗੈਰਾ ਸਾਰੇ ਇਹਨਾਂ ਦੇ ਬੱਚੇ ਠੀਕ ਨੇ।
ਘਰ ਕਿੰਨੇ ਨੇ?
ਇਹ ਚਾਰ ਘਰ ਨੇ ਜੀ ਇੱਥੇ ਆ ਜਿਹੜੀਆਂ ਝੁੱਗੀਆਂ ਇਹਨਾਂ ਦੇ ਰਹਿੰਦੇ ਸੀਗੇ, ਉਹਦੇ 'ਚ ਸੜੇ ਆ ਜਿਹੜੇ ਸਾਰੇ ਸਵਾਲ।
ਮਾਲੀ ਮਦਦ ਵਾਸਤੇ।
ਮਾਲੀ ਮਦਦ ਵਾਸਤੇ ਚਲੋ ਜੋ ਵੀ ਹੋਊਗਾ ਅ, ਉਸ ਹਿਸਾਬ ਨਾਲ ਆਪਣੇ ਇੱਥੇ ਹਲਕੇ ਦੇ ਐਮਐਲਏ ਸਾਹਿਬ ਹੈਗੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਕੇ ਇਹਨਾਂ ਦੀ, ਜਾਂ ਸਰਕਾਰ ਵੱਲੋਂ ਕੋਈ ਸਾਡੇ ਮਹਿਕਮੇ ਦੇ ਵੱਲੋਂ ਕੋਈ ਲਿਖ ਕੇ ਭੇਜਿਆ ਜਾਣਾ ਬਣਦਾ, ਉਸ ਮੁਤਾਬਕ ਅਸੀਂ ਇਹਨਾਂ ਦਾ ਜ਼ਰੂਰ ਹੈਲਪ ਕਰਾਂਗੇ ਗਰੀਬਾਂ।